ਕਲਾਈਮੈਕਸ ਖਤਮ ਹੋਇਆ ਤਾਂ ਮੈਂ ਐਂਟਰ ਕੀਤਾ, ਐਂਟਰ ਕਰਦੇ ਉਹਨੇ ਮੇਰੀ ਸ਼ਕਲ ਦੇਖ ਲਈ ਤੇ ਉਹਨੇ ਕਿਹਾ ਬਾਈ ਆ ਗਿਆ, ਤੇ ਉਹਨੇ ਜੱਫੀ ਪਾਈ। ਜੱਫੀ ਪਾਈ ਸੀ ਨਾ, ਉਹ ਚਾਹੇ ਇਕੱਲਾ ਹੀ ਥੀਏਟਰ 'ਚ ਬੈਠਾ ਹੁੰਦਾ, ਤੇ ਮੈਨੂੰ ਐਂ ਲੱਗਿਆ ਸੀਗਾ ਕਿ ਮੈਨੂੰ ਕਰੋੜਾਂ ਲੋਕਾਂ ਨੇ ਜੱਫੀ ਪਾ ਲਈ। ਮਤਲਬ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਵਾਪਰਿਆ ਉਹਨੂੰ ਤੁਸੀਂ ਯਾਦ ਰੱਖਦੇ ਆ, ਉਹ one of the memorable moment ਆ ਕਿ ਜਿਹੜੀ ਮੈਂ ਹਮੇਸ਼ਾ ਯਾਦ ਰੱਖੂੰਗਾ। ਸੀ ਬਣਿਆ ਲਾਸਟ ਵੀਕ ਤੇ ਅਸੀਂ ਐਂਟਰ ਕੀਤੇ, ਤੇ ਜਦੋਂ ਅਸੀਂ ਐਂਟਰ ਕਰਨਾ ਹੁੰਦਾ ਨਾ, ਸਾਡੇ ਤਿੰਨ ਬੰਦੇ ਪਹਿਲਾਂ ਚਲੇ ਜਾਂਦੇ ਉੱਪਰ ਤਾਂ ਕਿ ਉਹ ਜਾ ਕੇ ਦੇਖਦੇ ਆ ਕਿ ਕਿਹੜਾ ਸੀਨ ਚੱਲ ਰਿਹਾ, ਤੇ ਮੈਂ ਮੇਕ ਸ਼ੋਰ ਕਰਦਾ ਕਿ ਫਿਲਮ ਵਿੱਚ ਰੁਕੇ ਨਾ। ਤੇ ਉਹ ਤਿੰਨ ਬੰਦੇ ਜਾ ਕੇ ਪਹਿਲਾਂ ਜਾ ਕੇ ਖੜ ਗਏ, ਤੇ ਉਹ ਜਦੋਂ ਕਲਾਈਮੈਕਸ ਖਤਮ ਹੋਇਆ ਤਾਂ ਮੈਂ ਐਂਟਰ ਕੀਤਾ, ਐਂਟਰ ਕਰਦੇ ਉਹਨੇ ਮੇਰੀ ਸ਼ਕਲ ਦੇਖ ਲਈ ਤੇ ਉਹਨੇ ਕਿਹਾ ਬਾਈ ਆ ਗਿਆ, ਤੇ ਉਹਨੇ ਜੱਫੀ ਪਾਈ। ਤੇ ਉਹਨੇ ਜਿਹੜੀ ਜੱਫੀ ਪਾਈ ਸੀ ਨਾ, ਉਹ ਚਾਹੇ ਇਕੱਲਾ ਹੀ ਥੀਏਟਰ 'ਚ ਬੈਠਾ ਹੁੰਦਾ, ਤੇ ਮੈਨੂੰ ਐਂ ਲੱਗਿਆ ਸੀਗਾ ਕਿ ਮੈਨੂੰ ਕਰੋੜਾਂ ਲੋਕਾਂ ਨੇ ਜੱਫੀ ਪਾ ਲਈ। ਉਹ ਮੇਰੇ ਲਈ ਬੜੀ ਵੱਡੀ ਗੱਲ ਸੀ। ਉਹ ਬਹੁਤ ਵਧੀਆ ਇਮੋਸ਼ਨ ਸੀਗੇ ਤੇ ਬੜਾ ਵਧੀਆ ਲੱਗਿਆ ਯਾਰ, ਬੜਾ ਮਜ਼ਾ ਆਇਆ ਉੱਥੇ। ਮਤਲਬ ਕਈ ਕੋਈ ਕੋਈ ਮੂਮੈਂਟਸ ਹੁੰਦੀਆਂ ਮੇਰੀ ਜ਼ਿੰਦਗੀ ਦੀ ਇੱਕ one of the best moment ਬਣ ਗਈ ਆ ਉਹ। ਮਤਲਬ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਵਾਪਰਿਆ ਉਹਨੂੰ ਤੁਸੀਂ ਯਾਦ ਰੱਖਦੇ ਆ, ਉਹ one of the memorable moment ਆ ਕਿ ਜਿਹੜੀ ਮੈਂ ਹਮੇਸ਼ਾ ਯਾਦ ਰੱਖੂੰਗਾ। ਕਲਾਈਮੈਕਸ ਖਤਮ ਹੋਇਆ ਤਾਂ ਮੈਂ ਐਂਟਰ ਕੀਤਾ, ਐਂਟਰ ਕਰਦੇ ਉਹਨੇ ਮੇਰੀ ਸ਼ਕਲ ਦੇਖ ਲਈ ਤੇ ਉਹਨੇ ਕਿਹਾ ਬਾਈ ਆ ਗਿਆ, ਤੇ ਉਹਨੇ ਜੱਫੀ ਪਾਈ। ਜੱਫੀ ਪਾਈ ਸੀ ਨਾ, ਉਹ ਚਾਹੇ ਇਕੱਲਾ ਹੀ ਥੀਏਟਰ 'ਚ ਬੈਠਾ ਹੁੰਦਾ, ਤੇ ਮੈਨੂੰ ਐਂ ਲੱਗਿਆ ਸੀਗਾ ਕਿ ਮੈਨੂੰ ਕਰੋੜਾਂ ਲੋਕਾਂ ਨੇ ਜੱਫੀ ਪਾ ਲਈ। ਮਤਲਬ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਵਾਪਰਿਆ ਉਹਨੂੰ ਤੁਸੀਂ ਯਾਦ ਰੱਖਦੇ ਆ, ਉਹ one of the memorable moment ਆ ਕਿ ਜਿਹੜੀ ਮੈਂ ਹਮੇਸ਼ਾ ਯਾਦ ਰੱਖੂੰਗਾ। ਸੀ ਬਣਿਆ ਲਾਸਟ ਵੀਕ ਤੇ ਅਸੀਂ ਐਂਟਰ ਕੀਤੇ, ਤੇ ਜਦੋਂ ਅਸੀਂ ਐਂਟਰ ਕਰਨਾ ਹੁੰਦਾ ਨਾ, ਸਾਡੇ ਤਿੰਨ ਬੰਦੇ ਪਹਿਲਾਂ ਚਲੇ ਜਾਂਦੇ ਉੱਪਰ ਤਾਂ ਕਿ ਉਹ ਜਾ ਕੇ ਦੇਖਦੇ ਆ ਕਿ ਕਿਹੜਾ ਸੀਨ ਚੱਲ ਰਿਹਾ, ਤੇ ਮੈਂ ਮੇਕ ਸ਼ੋਰ ਕਰਦਾ ਕਿ ਫਿਲਮ ਵਿੱਚ ਰੁਕੇ ਨਾ। ਤੇ ਉਹ ਤਿੰਨ ਬੰਦੇ ਜਾ ਕੇ ਪਹਿਲਾਂ ਜਾ ਕੇ ਖੜ ਗਏ, ਤੇ ਉਹ ਜਦੋਂ ਕਲਾਈਮੈਕਸ ਖਤਮ ਹੋਇਆ ਤਾਂ ਮੈਂ ਐਂਟਰ ਕੀਤਾ, ਐਂਟਰ ਕਰਦੇ ਉਹਨੇ ਮੇਰੀ ਸ਼ਕਲ ਦੇਖ ਲਈ ਤੇ ਉਹਨੇ ਕਿਹਾ ਬਾਈ ਆ ਗਿਆ, ਤੇ ਉਹਨੇ ਜੱਫੀ ਪਾਈ। ਤੇ ਉਹਨੇ ਜਿਹੜੀ ਜੱਫੀ ਪਾਈ ਸੀ ਨਾ, ਉਹ ਚਾਹੇ ਇਕੱਲਾ ਹੀ ਥੀਏਟਰ 'ਚ ਬੈਠਾ ਹੁੰਦਾ, ਤੇ ਮੈਨੂੰ ਐਂ ਲੱਗਿਆ ਸੀਗਾ ਕਿ ਮੈਨੂੰ ਕਰੋੜਾਂ ਲੋਕਾਂ ਨੇ ਜੱਫੀ ਪਾ ਲਈ। ਉਹ ਮੇਰੇ ਲਈ ਬੜੀ ਵੱਡੀ ਗੱਲ ਸੀ। ਉਹ ਬਹੁਤ ਵਧੀਆ ਇਮੋਸ਼ਨ ਸੀਗੇ ਤੇ ਬੜਾ ਵਧੀਆ ਲੱਗਿਆ ਯਾਰ, ਬੜਾ ਮਜ਼ਾ ਆਇਆ ਉੱਥੇ। ਮਤਲਬ ਕਈ ਕੋਈ ਕੋਈ ਮੂਮੈਂਟਸ ਹੁੰਦੀਆਂ ਮੇਰੀ ਜ਼ਿੰਦਗੀ ਦੀ ਇੱਕ one of the best moment ਬਣ ਗਈ ਆ ਉਹ। ਮਤਲਬ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਵਾਪਰਿਆ ਉਹਨੂੰ ਤੁਸੀਂ ਯਾਦ ਰੱਖਦੇ ਆ, ਉਹ one of the memorable moment ਆ ਕਿ ਜਿਹੜੀ ਮੈਂ ਹਮੇਸ਼ਾ ਯਾਦ ਰੱਖੂੰਗਾ। ਕਲਾਈਮੈਕਸ ਖਤਮ ਹੋਇਆ ਤਾਂ ਮੈਂ ਐਂਟਰ ਕੀਤਾ, ਐਂਟਰ ਕਰਦੇ ਉਹਨੇ ਮੇਰੀ ਸ਼ਕਲ ਦੇਖ ਲਈ ਤੇ ਉਹਨੇ ਕਿਹਾ ਬਾਈ ਆ ਗਿਆ, ਤੇ ਉਹਨੇ ਜੱਫੀ ਪਾਈ। ਜੱਫੀ ਪਾਈ ਸੀ ਨਾ, ਉਹ ਚਾਹੇ ਇਕੱਲਾ ਹੀ ਥੀਏਟਰ 'ਚ ਬੈਠਾ ਹੁੰਦਾ, ਤੇ ਮੈਨੂੰ ਐਂ ਲੱਗਿਆ ਸੀਗਾ ਕਿ ਮੈਨੂੰ ਕਰੋੜਾਂ ਲੋਕਾਂ ਨੇ ਜੱਫੀ ਪਾ ਲਈ। ਮਤਲਬ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਵਾਪਰਿਆ ਉਹਨੂੰ ਤੁਸੀਂ ਯਾਦ ਰੱਖਦੇ ਆ, ਉਹ one of the memorable moment ਆ ਕਿ ਜਿਹੜੀ ਮੈਂ ਹਮੇਸ਼ਾ ਯਾਦ ਰੱਖੂੰਗਾ। ਸੀ ਬਣਿਆ ਲਾਸਟ ਵੀਕ ਤੇ ਅਸੀਂ ਐਂਟਰ ਕੀਤੇ, ਤੇ ਜਦੋਂ ਅਸੀਂ ਐਂਟਰ ਕਰਨਾ ਹੁੰਦਾ ਨਾ, ਸਾਡੇ ਤਿੰਨ ਬੰਦੇ ਪਹਿਲਾਂ ਚਲੇ ਜਾਂਦੇ ਉੱਪਰ ਤਾਂ ਕਿ ਉਹ ਜਾ ਕੇ ਦੇਖਦੇ ਆ ਕਿ ਕਿਹੜਾ ਸੀਨ ਚੱਲ ਰਿਹਾ, ਤੇ ਮੈਂ ਮੇਕ ਸ਼ੋਰ ਕਰਦਾ ਕਿ ਫਿਲਮ ਵਿੱਚ ਰੁਕੇ ਨਾ।
ਤੇ ਉਹ ਤਿੰਨ ਬੰਦੇ ਜਾ ਕੇ ਪਹਿਲਾਂ ਜਾ ਕੇ ਖੜ੍ਹ ਗਏ, ਤੇ ਉਹ ਜਦੋਂ ਕਲਾਈਮੈਕਸ ਖਤਮ ਹੋਇਆ ਤਾਂ ਮੈਂ ਐਂਟਰ ਕੀਤਾ, ਐਂਟਰ ਕਰਦੇ ਉਹਨੇ ਮੇਰੀ ਸ਼ਕਲ ਦੇਖ ਲਈ ਤੇ ਉਹਨੇ ਕਿਹਾ ਬਾਈ ਆ ਗਿਆ, ਤੇ ਉਹਨੇ ਜੱਫੀ ਪਾਈ। ਤੇ ਉਹਨੇ ਜਿਹੜੀ ਜੱਫੀ ਪਾਈ ਸੀ ਨਾ, ਉਹ ਚਾਹੇ ਇਕੱਲਾ ਹੀ ਥੀਏਟਰ 'ਚ ਬੈਠਾ ਹੁੰਦਾ, ਤੇ ਮੈਨੂੰ ਐਂ ਲੱਗਿਆ ਸੀਗਾ ਕਿ ਮੈਨੂੰ ਕਰੋੜਾਂ ਲੋਕਾਂ ਨੇ ਜੱਫੀ ਪਾ ਲਈ। ਉਹ ਮੇਰੇ ਲਈ ਬੜੀ ਵੱਡੀ ਗੱਲ ਸੀ। ਉਹ ਬਹੁਤ ਵਧੀਆ ਇਮੋਸ਼ਨ ਸੀਗੇ ਤੇ ਬੜਾ ਵਧੀਆ ਲੱਗਿਆ ਯਾਰ, ਬੜਾ ਮਜ਼ਾ ਆਇਆ ਉੱਥੇ। ਬਹੁਤ ਮਤਲਬ ਕਈ ਕੋਈ ਕੋਈ ਮੂਮੈਂਟਸ ਹੁੰਦੀ ਆ ਮੇਰੀ ਜ਼ਿੰਦਗੀ ਦੀ ਇੱਕ one of the best moment ਬਣ ਗਈ ਆ ਉਹ। ਮਤਲਬ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਵਾਪਰਿਆ ਉਹਨੂੰ ਤੁਸੀਂ ਯਾਦ ਰੱਖਦੇ ਆ, ਉਹ one of the memorable moment ਆ ਕਿ ਜਿਹੜੀ ਮੈਂ ਹਮੇਸ਼ਾ ਯਾਦ ਰੱਖੂੰਗਾ।